ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤ ਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਉਹਨਾਂ ਦੀ ਜਿੰਨੀ ਵੀ ਉਸਤਤ ਕੀਤੀ ਜਾਵੇ ਉਨੀ ਘੱਟ ਹੈ। ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਬੇਅੰਤ ਕੌਤਕ ਕੀਤੇ। ਕਈ ਹੰਕਾਰੀ ਰਾਜਿਆਂ ਦੇ ਹੰਕਾਰ ਤੋੜੇ, ਕਈ ਦੁਖੀਆਂ ਦੇ ਦੁੱਖ ਦੂਰ ਕੀਤੇ ਤੇ ਬੇਅੰਤ ਲੋਕਾਂ ਨੂੰ ਨਾਮ ਦੇ ਨਾਲ ਜੋੜ ਕੇ ਪਰਮੇਸ਼ਰ ਦੀ ਭਗਤੀ ਤੇ ਲਾਇਆ। ਸਾਧ ਸੰਗਤ ਜੀ, ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਸਿੱਖੀ ਦਾ ਬਹੁਤ ਪ੍ਰਚਾਰ ਕੀਤਾ। ਆਮ ਸੰਗਤਾਂ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਬਾਬਾ ਸ਼੍ਰੀ ਚੰਦ ਜੀ ਨੇ ਸਿੱਖੀ ਦਾ ਕਿੰਨਾ ਪ੍ਰਚਾਰ ਕੀਤਾ ਸੀ। ਪਰ ਜਦੋਂ ਬਾਬਾ ਜੀ ਦਾ ਅੰਤਲਾ ਸਮਾਂ ਆਇਆ, ਉਦੋਂ ਕੁਝ ਇਹੋ ਜਿਹੀ ਘਟਨਾ ਹੋਈਆਂ ਜਿਸ ਦਾ ਜ਼ਿਕਰ ਅੱਜ ਅਸੀਂ ਕਥਾ ਵਿੱਚ ਵੀ ਕਰਾਂਗੇ ਤੇ ਹੋਰ ਉਹਨਾਂ ਦੇ ਕੁਝ ਅਹਿਮ ਕੌਤਕ ਉਹਨਾਂ ਦੇ ਬਾਰੇ ਵੀ ਸੁਣਾਂਗੇ। ਸੋ ਜਦੋਂ ਬਾਬਾ ਜੀ ਦਾ ਅੰਤਲਾ ਸਮਾਂ ਨੇੜੇ ਆਇਆ ਤਾਂ ਸਾਧ ਸੰਗਤ ਜੀ, ਬਾਬਾ ਜੀ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਵੀ ਅੰਤਲਾ ਸਮਾਂ ਨੇੜੇ ਹੈ। ਤਾਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਆਪਣੇ ਪਰਮ ਸੇਵਕ ਭਾਈ ਕਮਲੀਆ ਜੀ ਨੂੰ ਕਿਹਾ, ਤੁਸੀਂ ਹੁਣ ਕਰਤਾਰਪੁਰ ਸਾਹਿਬ ਸਾਡੇ ਗੁਰੂ ਪਿਤਾ ਦੇ ਅਸਥਾਨ ਤੇ ਜਾ ਕੇ ਸੇਵਾ ਕਰੋ। ਭਾਈ ਕਮਲੀਆ ਜੀ ਨੇ ਬਾਬਾ ਜੀ ਦੇ ਹੁਕਮਾਂ ਨੂੰ ਸਤ ਬਚਨ ਕਿਹਾ ਤੇ ਬਾਬਾ ਜੀ ਨੂੰ ਡੰਡਾਉਤ ਕਰਕੇ ਸ਼੍ਰੀ ਕਰਤਾਰਪੁਰ ਸਾਹਿਬ ਵੱਲ ਚਾਲੇ ਪਾ ਦਿੱਤੇ, ਜਿੱਥੇ ਬਾਬਾ ਜੀ ਉਦਾਸੀਨ ਮੱਤ ਦੇ ਨਾਲ ਤਾਲੁਕ ਰੱਖਦੇ ਸੀ। ਉੱਥੇ ਬਾਬਾ ਸ਼੍ਰੀ ਚੰਦ ਜੀ ਨੇ ਬੇਅੰਤ ਗੁਰੂ ਅਸਥਾਨਾਂ ਦੀ, ਗੁਰਦੁਆਰਿਆਂ ਦੀ ਸੇਵਾ ਸੰਭਾਲ ਕਰਦੇ ਰਹੇ ਤੇ ਕਰਵਾਉਂਦੇ ਰਹੇ। ਭਾਈ ਕਮਲੀਆ ਜੀ ਨੂੰ ਸ਼੍ਰੀ ਕਰਤਾਰਪੁਰ ਸਾਹਿਬ ਭੇਜਣ ਤੋਂ ਪਿੱਛੇ ਬਾਬਾ ਜੀ ਨੂੰ ਬਚਪਨ ਦੀਆਂ ਗੱਲਾਂ ਯਾਦ ਆਉਂਦੀਆਂ ਨੇ। ਕਿਵੇਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਜਦੋਂ ਬਾਬਾ ਜੀ ਬਚਪਨ ਵਿੱਚ ਸੱਤ ਕੁ ਸਾਲ ਦੀ ਉਮਰ ਵਿੱਚ ਸਨ, ਉਦੋਂ ਗੁਰੂ ਪਾਤਸ਼ਾਹ ਬਾਬਾ ਸ਼੍ਰੀ ਚੰਦ ਜੀ ਨੂੰ ਕਹਿੰਦੇ ਸਨ, ਪੁੱਤਰ ਜੀ, ਸਤਨਾਮ ਦਾ ਜਾਪ ਕਰਨਾ, ਕਿਉਂਕਿ ਨਾਮ ਤੋਂ ਬਿਨਾਂ ਹੋਰ ਕੋਈ ਚੀਜ਼ ਨਹੀਂ ਜੋ ਤਾਰ ਸਕੇ। ਕਲਯੁਗ ਦੇ ਵਿੱਚ ਨਾਮ ਦੀ ਮਹਿਮਾ ਸਭ ਤੋਂ ਵੱਡੀ ਹੈ, ਪਰਮੇਸ਼ਰ ਦਾ ਨਾਮ ਸਭ ਤੋਂ ਵੱਡਾ ਹੈ। ਸੋ ਬਾਬਾ ਜੀ ਨੂੰ ਨਾਮ ਜਪਦੇ ਹੋਏ ਇੰਨੀ ਕੁ ਸੋਝੀ ਆ ਗਈ ਸੀ, ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਸਾਡਾ ਇਸ ਸੰਸਾਰ ਤੋਂ ਚੱਲਣ ਦਾ ਸਮਾਂ ਆ ਚੁੱਕਾ ਹੈ। ਬਾਬਾ ਜੀ ਨੂੰ ਇਸ ਗੱਲ ਦੀ ਸਮਝ ਲੱਗ ਗਈ ਸੀ ਵੀ ਇਸ ਸਰੀਰ ਨੂੰ ਅਸੀਂ ਹੁਣ ਤੁਰਦਾ ਫਿਰਦਾ ਨਹੀਂ ਰੱਖ ਸਕਦੇ, ਕਿਉਂਕਿ ਇਹ ਪਰਮੇਸ਼ਰ ਦਾ ਹੁਕਮ ਨਹੀਂ। ਸਾਧ ਸੰਗਤ ਜੀ, ਜਿਹੜੇ ਰੱਬ ਦੇ ਪਿਆਰੇ ਮਹਾਂਪੁਰਖ ਬ੍ਰਹਮ ਗਿਆਨੀ ਪੁਰਸ਼ ਹੁੰਦੇ ਨੇ, ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ ਵੀ ਉਹਨਾਂ ਦਾ ਅੰਤਲਾ ਸਮਾਂ ਕਦੋਂ ਆਉਣ ਵਾਲਾ ਹੈ। ਤੇ ਬਹੁਤੀ ਵਾਰ ਤੁਸੀਂ ਵੇਖਿਆ ਹੋਣਾ ਵੀ ਮਹਾਂਪੁਰਖ ਦੱਸ ਕੇ ਜਾਂਦੇ ਨੇ ਕਿ ਉਹਨਾਂ ਨੇ ਕਦੋਂ ਅਕਾਲ ਚਲਾਣਾ ਕਰਨਾ ਹੈ।
ਸੋ ਸਾਧ ਸੰਗਤ ਜੀ, ਬਾਬਾ ਸ਼੍ਰੀ ਚੰਦ ਜੀ ਮਹਾਰਾਜ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦੇ ਸਨ, ਤਾਂ ਇਸ ਕਰਕੇ ਉਹਨਾਂ ਨੂੰ ਬਹੁਤ ਪ੍ਰੇਮ ਕਰਦੀ ਸੀ ਸੰਗਤਾਂ ਤੇ ਉਹਨਾਂ ਦੀ ਭਜਨ ਬੰਦਗੀ ਦਾ ਵੀ ਪ੍ਰਤਾਪ ਬਹੁਤ ਹੀ ਜ਼ਿਆਦਾ ਸੀ, ਜਿਸ ਕਾਰਨ ਬਾਬਾ ਜੀ ਨੂੰ ਬੇਅੰਤ ਸੰਗਤਾਂ ਪ੍ਰੇਮ ਕਰਦੀਆਂ ਸਨ। ਬੇਅੰਤ ਸੰਗਤਾਂ ਉਹਨਾਂ ਕੋਲ ਆ ਕੇ ਉਹਨਾਂ ਦੇ ਬਚਨ ਸੁਣਦੀਆਂ ਸਨ। ਸੋ ਬਾਬਾ ਜੀ ਦਾ ਜਦੋਂ ਅੰਤਲਾ ਸਮਾਂ ਸੀ, ਉਦੋਂ ਬਾਬਾ ਜੀ ਚੰਬੇ ਦੇ ਇੱਕ ਬ੍ਰਾਹਮਣ ਦੇ ਘਰੇ ਸਨ। ਉਹ ਬ੍ਰਾਹਮਣ ਬਾਬਾ ਜੀ ਨੂੰ ਬਹੁਤ ਪ੍ਰੇਮ ਕਰਿਆ ਕਰਦਾ ਸੀ, ਤਾਂ ਹੀ ਬਾਬਾ ਜੀ ਉਸ ਦੇ ਘਰੇ ਰੁਕੇ ਹੋਏ ਸਨ। ਸੋ ਭਾਈ ਕਮਲੀਆ ਜੀ ਦੇ ਜਾਣ ਤੋਂ ਪੰਜ ਦਿਨ ਬਾਅਦ ਵੀ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਇੱਥੇ ਰੁਕੇ ਰਹੇ। ਤਾਂ ਜਦੋਂ ਉਹਨਾਂ ਦਾ ਅਖੀਰਲਾ ਦਿਨ ਆਇਆ, ਬਾਬਾ ਜੀ ਨੇ ਸਾਰਿਆਂ ਨੂੰ ਆਪਣੇ ਕੋਲ ਬੁਲਾਇਆ। ਉਦੋਂ ਚੰਬੇ ਦਾ ਰਾਜਾ ਆਇਆ, ਉੱਥੋਂ ਦੀਆਂ ਸੰਗਤਾਂ ਆਈਆਂ, ਉੱਥੋਂ ਦੀ ਪਰਜਾ ਆਈ ਤੇ ਸਾਰੇ ਬਾਬਾ ਜੀ ਦੇ ਦਰਸ਼ਨ ਕਰਕੇ ਨਿਹਾਲ ਹੁੰਦੇ ਨੇ। ਉਦੋਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਸਾਰਿਆਂ ਨੂੰ ਇਹ ਦੱਸਿਆ ਵੀ ਇਹ ਸਮਝੋ ਵੀ ਅੱਜ ਦੇ ਦਰਸ਼ਨ ਅਖੀਰਲੇ ਦਰਸ਼ਨ ਨੇ। ਬਸ ਸਤ ਕਰਤਾਰ ਆਖ ਕੇ ਐਵੇਂ ਸੁਣਾ ਕੇ ਜੰਗਲ ਦੇ ਵੱਲ ਬਾਬਾ ਜੀ ਚਲੇ ਗਏ। ਮਹਾਂਪੁਰਖਾਂ ਦੀਆਂ ਰਮਜ਼ਾਂ ਤਾਂ ਗੁੱਝੀਆਂ ਹੁੰਦੀਆਂ ਨੇ, ਹਰ ਕੋਈ ਨਹੀਂ ਸਮਝ ਸਕਦਾ। ਇਸ ਕਾਰਨ ਕਈ ਲੋਕ ਪਿੱਛੇ ਇਹ ਸੋਚਦੇ ਰਹੇ, ਚਲੋ ਹੋ ਸਕਦਾ ਹੈ ਵੀ ਬਾਬਾ ਜੀ ਪਹਾੜਾਂ ਵਿੱਚ ਚੱਲੇ ਨੇ ਕਿਤੇ, ਵਾਪਿਸ ਮੁੜ ਆਉਣਗੇ। ਪਰ ਬਹੁਤ ਸਾਰੀ ਉਹ ਵੀ ਸੰਗਤ ਸੀ ਜਿਹੜੀ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਨਾਲ ਉਹਨਾਂ ਨੂੰ ਵਿਦਾ ਕਰਨ ਵਾਸਤੇ ਗਈ। ਸੋ ਬਾਬਾ ਜੀ ਜਦੋਂ ਜੰਗਲ ਵਿੱਚ ਜਾਂਦੇ ਨੇ, ਪਿੱਛੇ ਪਿੱਛੇ ਬਹੁਤ ਸੰਗਤਾਂ ਵੀ ਆਉਂਦੀਆਂ ਨੇ। ਬਾਬਾ ਜੀ ਨੇ ਜੰਗਲ ਦੇ ਵਿੱਚ ਇੱਕ ਪਿੱਪਲ ਦੇ ਦਰਖਤ ਤੇ ਆਪਣਾ ਆਸਣ ਲਾਇਆ ਤੇ ਉੱਥੇ ਸਾਰਿਆਂ ਨੂੰ ਉਪਦੇਸ਼ ਦਿੱਤਾ ਵੀ ਭਾਈ ਪਰਮੇਸ਼ਰ ਦਾ ਨਾਮ ਸਭ ਤੋਂ ਵੱਡਾ ਹੈ, ਪਰਮੇਸ਼ਰ ਦੇ ਨਾਮ ਤੋਂ ਵੱਡਾ ਕੁਝ ਵੀ ਨਹੀਂ, ਤੇ ਜੇ ਜਪਣਾ ਹੈ ਤਾਂ ਪਰਮੇਸ਼ਰ ਦਾ ਨਾਮ ਜਪਣਾ ਹੈ। ਦੱਸਿਆ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸਿਧਾਂਤ ਸੱਚੇ ਨੇ ਤੇ ਦੱਸਿਆ ਵੀ ਦਸਾਂ ਨੋਹਾਂ ਦੀ ਇਮਾਨਦਾਰੀ ਨਾਲ ਕਿਰਤ ਕਰੋ, ਵੰਡ ਕੇ ਛਕੋ ਤੇ ਨਾਮ ਜਪੋ। ਸੋ ਕਹਿੰਦੇ ਨੇ ਉਦੋਂ ਬਾਬਾ ਜੀ ਨੇ ਸੰਗਤਾਂ ਨੂੰ ਪਿੱਛੇ ਨੂੰ ਮੋੜਿਆ। ਸੰਗਤਾਂ ਪਰ ਜਾਂਦੀਆਂ ਨਹੀਂ ਸੀ, ਪਰ ਜਦੋਂ ਸੰਗਤਾਂ ਪਿੱਛੇ ਨੂੰ ਮੁੜ ਕੇ ਜਾਣ ਲੱਗੀਆਂ ਤੇ ਜਦੋਂ ਵਾਪਿਸ ਮੁੜ ਕੇ ਸੰਗਤਾਂ ਨੇ ਪਿੱਛੇ ਵੇਖਿਆ ਤਾਂ ਜਿੱਥੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਆਸਣ ਲਾ ਕੇ ਬੈਠੇ ਸਨ, ਹੁਣ ਉੱਥੇ ਬਾਬਾ ਜੀ ਦਿਖਾਈ ਨਹੀਂ ਦਿੰਦੇ। ਅਸਲ ਵਿੱਚ ਸਾਧ ਸੰਗਤ ਜੀ, ਬਾਬਾ ਸ਼੍ਰੀ ਚੰਦ ਜੀ ਮਹਾਰਾਜ ਸਿਰਫ ਇੱਕ ਅੱਖ ਦੇ ਫੋਰ ਦੇ ਨਾਲ ਹੀ ਉੱਥੋਂ ਅਲੋਪ ਹੋ ਗਏ। ਜਿੰਨਾ ਕੁ ਸਮਾਂ ਸਾਨੂੰ ਅੱਖ ਝਪਕਣ ਵਿੱਚ ਲੱਗਦਾ ਹੈ, ਇੰਨਾ ਕੁ ਸਮਾਂ ਲੱਗਿਆ ਅਲੋਪ ਹੋਣ ਲਈ। ਸਾਧ ਸੰਗਤ ਜੀ, ਉੱਥੇ ਇੱਕ ਜਣਾ ਨਹੀਂ ਛੱਡਣ ਆਇਆ ਸੀ ਬਾਬਾ ਜੀ।
ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੂੰ ਬੇਅੰਤ ਸੰਗਤਾਂ ਉੱਥੇ ਵਿਦਾ ਕਰਨ ਆਈਆਂ ਸੀ, ਪਰ ਜਦੋਂ ਸਾਰਿਆਂ ਨੇ ਦੂਰ ਦੂਰ ਤੱਕ ਵੇਖਿਆ, ਪਰ ਕਿਸੇ ਨੂੰ ਵੀ ਉੱਥੇ ਬਾਬਾ ਜੀ ਦਾ ਸਰੀਰ ਨਜ਼ਰ ਨਹੀਂ ਆਇਆ। ਹੁਣ ਸਾਧ ਸੰਗਤ ਜੀ, ਉੱਥੇ ਬੇਅੰਤ ਸੰਗਤਾਂ ਸੀ, ਤਾਂ ਇਦਾਂ ਨਹੀਂ ਹੋ ਸਕਦਾ ਵੀ ਕਿਸੇ ਨੂੰ ਭੁਲੇਖਾ ਪੈ ਗਿਆ ਹੋਵੇ। ਇੱਕ ਨੂੰ ਪੈ ਸਕਦਾ ਹੈ, ਪਰ ਸਭ ਨੂੰ ਨਹੀਂ ਪੈ ਸਕਦਾ। ਸੋ ਬਾਬਾ ਜੀ ਦੇ ਅਲੋਪ ਹੋਣ ਤੋਂ ਬਾਅਦ ਸਾਰੇ ਲੋਕ ਹੈਰਾਨ ਹੋ ਕੇ ਸਾਰੀਆਂ ਸੰਗਤਾਂ ਵਾਪਿਸ ਆ ਗਈਆਂ ਤੇ ਬਾਬਾ ਜੀ ਦੇ ਬਚਪਨ ਦੀਆਂ ਤੇ ਬਾਬਾ ਜੀ ਦੇ ਜੀਵਨ ਦੇ ਕੌਤਕਾਂ ਦੀਆਂ ਗੱਲਾਂ ਕਰਦੀਆਂ ਨੇ। ਸਾਧ ਸੰਗਤ ਜੀ, ਜੇ ਕਿਸੇ ਨੂੰ ਅੱਜ ਕਹੀਏ ਵੀ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਉਮਰ ਇੱਕ ਸੌ ਉਣੰਜਾ ਸਾਲ ਸੀ, ਤਾਂ ਕੋਈ ਵਿਸ਼ਵਾਸ ਨਹੀਂ ਕਰੇਗਾ। ਕਿਉਂ? ਕਿਉਂਕਿ ਅੱਜ ਕੱਲ੍ਹ ਲੋਕ ਸਮਝਦੇ ਨੇ ਵੀ ਅੱਸੀ ਤੋਂ ਉੱਪਰ ਕੋਈ ਜੀ ਨਹੀਂ ਸਕਦਾ। ਅਸਲ ਵਿੱਚ ਸਾਧ ਸੰਗਤ ਜੀ, ਉਹ ਸਮਿਆਂ ਦੇ ਵਿੱਚ ਇੰਨੀਆਂ ਉਮਰਾਂ ਹੋ ਜਾਂਦੀਆਂ ਸੀ, ਪਰ ਅੱਜ ਇੰਨੀ ਉਮਰ ਹੋਣੀ ਬਹੁਤ ਔਖੀ ਹੈ। ਅੱਜ ਤੋਂ ਜਦੋਂ ਤੁਸੀਂ ਸੌ ਸਾਲ ਬਾਅਦ ਵੇਖੋਗੇ, ਅੱਜ ਜਿੰਨੀਆਂ ਉਮਰਾਂ ਵੀ ਨਹੀਂ ਰਹਿਣੀਆਂ ਉਸ ਸਮੇਂ। ਸੌ ਸਾਲ ਬਾਅਦ ਅਸੀਂ ਕਿਸੇ ਨੂੰ ਕਵਾਂਗੇ ਵੀ ਸੌ ਸਾਲ ਪਹਿਲਾਂ ਸੱਤਰ ਅੱਸੀ ਦੀ ਉਮਰ ਹੁੰਦੀ ਸੀ ਲੋਕਾਂ ਦੀ, ਉਦੋਂ ਸਾਧ ਸੰਗਤ ਜੀ ਲੋਕੀ ਹੈਰਾਨ ਹੋ ਜਾ ਕਰਨਗੇ ਵੀ ਸੱਤਰ ਅੱਸੀ ਸਾਲ ਦੀ ਉਮਰ, ਕਿਉਂਕਿ ਸਮੇਂ ਦੇ ਨਾਲ ਜਿਹੜੀਆਂ ਉਮਰਾਂ ਨੇ ਉਹ ਘਟਦੀਆਂ ਜਾ ਰਹੀਆਂ ਨੇ। ਸਾਧ ਸੰਗਤ ਜੀ, ਬਾਬਾ ਬੁੱਢਾ ਸਾਹਿਬ ਜੀ ਦੀ ਉਮਰ ਵੀ ਬਹੁਤ ਲੰਬੀ ਸੀ। ਐਵੇਂ ਹੀ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਉਮਰ ਵੀ ਇੱਕ ਸੌ ਉਣੰਜਾ ਸਾਲ ਦੇ ਕੋਲ ਸੀ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਚੰਬੇ ਦੇ ਵਿੱਚ ਪੋਹ ਦੇ ਮਹੀਨੇ ਸਤਾਰਾਂ ਸੌ ਬਿਕਰਮੀ ਦੇ ਵਿੱਚ ਕ੍ਰਿਸ਼ਨਾ ਪੱਖ ਦੀ ਪੰਚਮੀ ਨੂੰ ਚੰਬੇ ਦੇ ਵਿੱਚ ਅਲੋਪ ਹੋਏ। ਉਦਾਸੀਨ ਸੰਪਰਦਾ ਦੇ ਵੱਲੋਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਯਾਦਗਾਰ ਉੱਥੇ ਬਣਾਈ ਹੋਈ ਹੈ। ਸਾਧ ਸੰਗਤ ਜੀ, ਕਈ ਲੋਕ ਇਹ ਗੱਲਾਂ ਕਰਦੇ ਨੇ ਵੀ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਹੁਕਮ ਨਹੀਂ ਮੰਨੇ, ਗੁਰੂ ਮਹਾਰਾਜ ਜੀ ਦੀ ਗੱਲ ਨਹੀਂ ਮੰਨਿਆ ਕਰਦੇ ਸਨ, ਪਰ ਇਹ ਗੱਲ ਬਿਲਕੁਲ ਸਹੀ ਨਹੀਂ। ਅਸਲ ਵਿੱਚ ਤਾਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਹੁਕਮ ਮੰਨੇ ਸਨ, ਗੁਰੂ ਮਹਾਰਾਜ ਜੀ ਦੇ ਦੱਸੇ ਹੋਏ ਰਾਹ ਤੇ ਚੱਲੇ ਸਨ। ਜਿਹੜੀ ਬਾਬਾ ਜੀ ਨੂੰ ਫਕੀਰੀ ਦੀ ਦਾਤ ਮਿਲੀ ਸੀ, ਉਹ ਵੀ ਬਾਬਾ ਜੀ ਨੇ ਪੂਰੀ ਨਿਭਾਈ। ਗੁਰੂ ਮਹਾਰਾਜ ਜੀ ਨੇ ਜਿਵੇਂ ਜਿਵੇਂ ਬਾਬਾ ਸ਼੍ਰੀ ਚੰਦ ਜੀ ਨੂੰ ਆਖਿਆ ਸੀ, ਬਾਬਾ ਜੀ ਨੇ ਆਪਣੇ ਜੀਵਨ ਦੇ ਵਿੱਚ ਉਵੇਂ ਉਵੇਂ ਹੀ ਹੁਕਮ ਮੰਨੇ। ਜਿਵੇਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਕਸ਼ਮੀਰ ਰਹਿ ਕੇ ਵੇਦਾਂ ਦਾ, ਸ਼ਾਸਤਰਾਂ ਤੇ ਗ੍ਰੰਥਾਂ ਦਾ ਅਧਿਐਨ ਕੀਤਾ। ਸੋ ਆਪਾਂ ਇਹ ਨਹੀਂ ਕਹਿ ਸਕਦੇ ਵੀ ਬਾਬਾ ਸ਼੍ਰੀ ਚੰਦ ਜੀ ਨੇ ਹੁਕਮ ਨਹੀਂ ਮੰਨੇ ਗੁਰੂ ਸਾਹਿਬ ਜੀ ਦੇ। ਹੁਣ ਜਦੋਂ ਗੱਦੀ ਦੀ ਗੱਲ ਆਉਂਦੀ ਹੈ ਵੀ ਬਾਬਾ ਸ਼੍ਰੀ ਚੰਦ ਜੀ ਨੂੰ ਗੱਦੀ ਕਿਉਂ ਨਹੀਂ ਦਿੱਤੀ, ਇਹ ਤਾਂ ਸਾਧ ਸੰਗਤ ਜੀ ਭਾਈ ਲਹਿਣਾ ਜੀ ਦੀ ਸੇਵਾ, ਭਾਈ ਲਹਿਣਾ ਜੀ ਦਾ ਸਿਦਕ ਵੇਖ ਕੇ ਇਹ ਗੱਦੀ ਉਹਨਾਂ ਨੂੰ ਗੁਰੂ ਪਾਤਸ਼ਾਹ ਜੀ ਨੇ ਖੁਦ ਦਿੱਤੀ।
ਜਦੋਂ ਅਸੀਂ ਬਾਬਾ ਜੀ ਦੀ ਜਨਮ ਸਾਖੀ ਪੜ੍ਹਦੇ ਹਾਂ, ਉਦੋਂ ਸਾਨੂੰ ਪਤਾ ਲੱਗੇਗਾ ਵੀ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਕਿੰਨਾ ਪ੍ਰੇਮ ਕਰਦੇ ਸੀ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਬ੍ਰਹਮ ਗਿਆਨੀ ਸਨ ਤੇ ਗੁਰੂ ਮਹਾਰਾਜ ਗੁਰਬਾਣੀ ਵਿੱਚ ਫਰਮਾਉਂਦੇ ਨੇ, ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ, ਜੈਸੇ ਮੈਲ ਨਾ ਲਾਗੈ ਜਲਾ। ਬ੍ਰਹਮ ਗਿਆਨੀ ਮਨੁੱਖ ਮਹਾ ਨਿਰਮਲ ਹੁੰਦੇ ਨੇ। ਜਿਵੇਂ ਪਾਣੀ ਨੂੰ ਕਦੇ ਮੈਲ ਨਹੀਂ ਨਾ ਲੱਗਦੀ, ਉਵੇਂ ਬ੍ਰਹਮ ਗਿਆਨੀ ਵਿਕਾਰਾਂ ਦੀ ਮੈਲ ਤੋਂ ਸਦਾ ਬਚੇ ਰਹਿ ਕੇ ਨਿਰਮਲ ਰਹਿੰਦੇ ਨੇ। ਸਾਧ ਸੰਗਤ ਜੀ, ਅੱਜ ਵੀ ਇਹੋ ਜਿਹੇ ਬ੍ਰਹਮ ਗਿਆਨੀ ਮਹਾਂਪੁਰਖ ਕਈ ਹੈਗੇ ਨੇ ਜਿਨ੍ਹਾਂ ਨੂੰ ਆਪਣੇ ਅੰਤਲੇ ਸਮੇਂ ਦਾ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ। ਜਿਵੇਂ ਸਾਧ ਸੰਗਤ ਜੀ, ਇੱਕ ਘਟਨਾ ਇਸ ਦੇਸ਼ ਭਾਰਤ ਦੇ ਵਿੱਚ ਯੂਪੀ ਦੇ ਜ਼ਿਲ੍ਹੇ ਵਿੱਚ ਬਹੁਤ ਮਸ਼ਹੂਰ ਹੋਈ ਸੀ। ਉਸ ਘਟਨਾ ਦੀ ਖਬਰ ਅਖਬਾਰਾਂ ਵਿੱਚ ਵੀ ਛਪੀ ਸੀ। ਚਾਰ ਨਵੰਬਰ ਉੱਨੀ ਸੌ ਸੱਤਰ ਨੂੰ ਯੂਪੀ ਵਿਖੇ ਸਿੰਘ ਸਭਾ ਗੁਰਦੁਆਰੇ ਵਿੱਚ ਇੱਕ ਗ੍ਰੰਥੀ ਸਿੰਘ ਹੁੰਦੇ ਸਨ, ਜਿਨ੍ਹਾਂ ਦਾ ਨਾਮ ਭਾਈ ਸਾਧੂ ਸਿੰਘ ਸੀ। ਉਹ ਨਿਹੰਗ ਸਿੰਘ ਬਾਣੇ ਦੇ ਵਿੱਚ ਫਰਲਾਧਾਰੀ ਨਿਹੰਗ ਸਿੰਘ ਬ੍ਰਹਮ ਗਿਆਨੀ ਮਹਾਂਪੁਰਖ ਸਨ। ਉਹ ਉੱਥੋਂ ਦੇ ਉਸ ਗੁਰਦੁਆਰੇ ਦੇ ਗ੍ਰੰਥੀ ਸਿੰਘ ਸਨ। ਕਹਿੰਦੇ ਨੇ ਉਹਨਾਂ ਨੇ ਚਾਰ ਨਵੰਬਰ ਤੋਂ ਪਿਛਲੇ ਦਿਨ ਸੰਗਤਾਂ ਨੂੰ ਇਹ ਕਿਹਾ ਸੀ ਵੀ ਅਸੀਂ ਕੱਲ੍ਹ ਨੂੰ ਚਲੇ ਜਾਣਾ। ਪਰ ਉਹੀ ਗੱਲ, ਬ੍ਰਹਮ ਗਿਆਨੀ ਮਹਾਂਪੁਰਖਾਂ ਦੀ ਗੱਲ ਨੂੰ ਸਮਝਣਾ ਕਿਹੜਾ ਸੌਖਾ ਹੈ, ਉਹਨਾਂ ਦੀਆਂ ਰਮਜ਼ਾਂ ਨੂੰ ਸਮਝਣਾ ਬਹੁਤ ਔਖਾ ਹੈ। ਲੋਕ ਸੋਚਦੇ ਵੀ ਹੋ ਸਕਦਾ ਵੀ ਇਹ ਕਿਸੇ ਹੋਰ ਗੁਰਦੁਆਰੇ ਚੱਲੇ ਨੇ ਜਾਂ ਕਿਸੇ ਹੋਰ ਸਥਾਨ ਤੇ ਚਲੇ ਜਾਣਗੇ। ਉਹਨਾਂ ਦੀ ਗੱਲ ਨਹੀਂ ਸਮਝੀ ਲੋਕਾਂ ਨੇ। ਤਾਂ ਕਹਿੰਦੇ ਜਦੋਂ ਅਗਲਾ ਦਿਨ ਹੋਇਆ, ਚਾਰ ਨਵੰਬਰ ਦਾ ਦਿਨ ਚੜ੍ਹਿਆ, ਤਾਂ ਉਹ ਗੁਰਦੁਆਰੇ ਦਾ ਜਿਹੜਾ ਪ੍ਰਧਾਨ ਦਾ ਪੁੱਤਰ ਸੀ, ਉਹ ਬਾਬਾ ਜੀ ਨੂੰ ਪ੍ਰਸ਼ਾਦਾ ਦੇਣ ਵਾਸਤੇ ਆਇਆ। ਉਦੋਂ ਬਾਬਾ ਜੀ ਨੇ ਕਿਹਾ ਵੀ ਪੁੱਤਰ ਇੱਥੇ ਹੀ ਰੱਖ ਦੇ। ਤਾਂ ਉਹ ਉੱਥੇ ਪ੍ਰਸ਼ਾਦਾ ਰੱਖ ਕੇ ਚਲਾ ਗਿਆ। ਪਰ ਜਦੋਂ ਉਹ ਪ੍ਰਸ਼ਾਦਾ ਵਾਪਿਸ ਲੈਣ ਆਇਆ ਤਾਂ ਉਹਨੇ ਵੇਖਿਆ ਵੀ ਬਾਬਾ ਸਾਧੂ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਮੱਥਾ ਟੇਕ ਕੇ ਗੁਰੂ ਮਹਾਰਾਜ ਜੀ ਦੇ ਵੱਲ ਸੀਸ ਕਰਕੇ ਤੇ ਪੈਰ ਪੁੱਠੇ ਪਾਸੇ ਕਰਕੇ ਉੱਥੇ ਸਜ ਗਏ ਤੇ ਉਹਨਾਂ ਦੀ ਨਾਭੀ ਦੇ ਵਿੱਚੋਂ ਇੱਕ ਅਗਨੀ ਨਿਕਲੀ। ਕਹਿੰਦੇ ਨੇ ਜਦੋਂ ਉਹਨੇ ਉਹ ਅਗਨੀ ਵੇਖੀ ਤਾਂ ਉਹ ਡਰ ਕੇ ਰੌਲਾ ਪਾਉਣ ਲੱਗਾ ਤੇ ਸਾਰੇ ਲੋਕਾਂ ਨੂੰ ਉੱਥੇ ਇਕੱਠਾ ਕਰ ਲਿਆ। ਕਹਿੰਦੇ ਨੇ ਜਦੋਂ ਤੱਕ ਲੋਕ ਉੱਥੇ ਇਕੱਠੇ ਹੋ ਕੇ ਆਉਣ ਲੱਗੇ ਤਾਂ ਉਦੋਂ ਤੱਕ ਬਾਬਾ ਜੀ ਦੇ ਸਰੀਰ ਨੂੰ ਅਗਨੀ ਲੱਗ ਚੁੱਕੀ ਸੀ। ਬਾਬਾ ਜੀ ਨੇ ਆਪਣਾ ਸਰੀਰ ਤਿਆਗਣ ਵੇਲੇ ਕਿਸੇ ਤੋਂ ਲੱਕੜਾਂ ਨਹੀਂ ਮੰਗੀਆਂ, ਕਿਸੇ ਦਾ ਮੋਢੇ ਦਾ ਸਹਾਰਾ ਨਹੀਂ ਮੰਗਿਆ। ਇਹ ਤਾਂ ਸਾਧ ਸੰਗਤ ਜੀ ਬ੍ਰਹਮ ਗਿਆਨੀ ਮਹਾਂਪੁਰਖਾਂ ਦੇ ਵਿੱਚ ਇੰਨੀ ਸ਼ਕਤੀ ਤਾਂ ਹੁੰਦੀ ਓ ਹੈ, ਕਿਉਂਕਿ ਉਹ ਪਰਮੇਸ਼ਰ ਦੇ ਸਰੂਪ ਬਣ ਜਾਂਦੇ ਨੇ ਤੇ ਉਹਨਾਂ ਦੇ ਵਿੱਚ ਤੇ ਪਰਮੇਸ਼ਰ ਵਿੱਚ ਕੋਈ ਅੰਤਰ ਨਹੀਂ ਰਹਿੰਦਾ। ਕਹਿੰਦੇ ਨੇ ਉਹ ਜਿਹੜੀ ਅਗਨੀ ਸੀ, ਉਸ ਅਗਨੀ ਨੇ ਜਿਸ ਮੈਟ ਦੇ ਉੱਪਰ ਬਾਬਾ ਜੀ ਲੇਟੇ ਹੋਏ ਸਨ, ਉਸ ਮੈਟ ਨੂੰ ਖਰਾਬ ਨਹੀਂ ਕੀਤਾ, ਉਸ ਅਗਨੀ ਨੇ ਸਾੜਿਆ ਨਹੀਂ।
ਕਿਉਂਕਿ ਉਹ ਅਗਨੀ ਬਾਕੀ ਅਗਨੀ ਵਾਂਗ ਨਹੀਂ ਸੀ। ਉਹ ਅਗਨੀ ਨੇ ਤਾਂ ਸਿਰਫ ਬਾਬਾ ਜੀ ਦੇ ਸਰੀਰ ਨੂੰ ਸੰਸਕਾਰ ਕਰਨ ਵਾਸਤੇ ਹੀ ਜਲਾਇਆ। ਕਹਿੰਦੇ ਨੇ ਉੱਥੇ ਕਈ ਲੋਕ ਇਹ ਕਹਿਣ ਵੀ ਇਹਨਾਂ ਦੇ ਉੱਪਰ ਪਾਣੀ ਸਿੱਟ ਦਿਓ, ਪਰ ਉੱਥੇ ਕਈ ਸਿਆਣੇ ਵੀ ਸਨ। ਉਹਨਾਂ ਨੇ ਕਿਹਾ, ਭਾਈ ਇਹ ਅਗਨੀ ਆਮ ਅਗਨੀਆਂ ਵਾਂਗ ਨਹੀਂ, ਤਾਂ ਇਸ ਲਈ ਇਹ ਕਰਮ ਨਾ ਕਰਿਓ। ਕਹਿੰਦੇ ਨੇ ਉੱਥੇ ਕਈ ਅਫਸਰ ਵੀ ਆਏ, ਉਹਨਾਂ ਨੇ ਇਹ ਕਿਹਾ ਵੀ ਅਸੀਂ ਪੋਸਟਮਾਰਟਮ ਕਰਨਾ ਹੈ, ਵੇਖਾਂਗੇ ਅਸੀਂ ਇਹ ਗੱਲ ਕੀ ਹੋਈ ਹੈ। ਪਰ ਸਾਧ ਸੰਗਤ ਜੀ, ਜਦੋਂ ਉਹਨਾਂ ਸਾਰਿਆਂ ਨੂੰ ਇਹ ਗੱਲ ਦੀ ਸਮਝ ਲੱਗੀ ਵੀ ਇਹ ਕਲਗੀਧਰ ਪਾਤਸ਼ਾਹ ਜੀ ਦੇ ਗੁਰਮੁਖ ਬ੍ਰਹਮ ਗਿਆਨੀ ਨਿਹੰਗ ਸਿੰਘ ਸਨ, ਉਹ ਸਮਝ ਗਏ ਵੀ ਇੱਥੇ ਅੱਜ ਕੌਤਕ ਵਰਤਿਆ। ਕਹਿੰਦੇ ਨੇ ਉਹਨਾਂ ਦੀ ਉਮਰ ਸੌ ਸਾਲ ਤੋਂ ਉੱਪਰ ਸੀ ਤੇ ਇਹ ਵੀ ਕਿਹਾ ਜਾਂਦਾ ਹੈ ਵੀ ਇੱਕ ਬੀਬੀ ਨੇ ਆ ਕੇ ਉਹਨਾਂ ਦੇ ਪੈਰਾਂ ਨੂੰ ਛੂਹ ਲਿਆ ਸੀ, ਤਾਂ ਇਸ ਕਰਕੇ ਜਿਹੜੀ ਅਗਨ ਉਹਨਾਂ ਦੀ ਨਾਭੀ ਵਿੱਚੋਂ ਨਿਕਲੀ ਸੀ, ਉਸ ਅਗਨ ਨੇ ਸਾਰੇ ਸਰੀਰ ਨੂੰ ਸੁਆਹ ਕਰ ਦਿੱਤਾ ਸੀ, ਪਰ ਪੈਰ ਰਹਿ ਗਏ ਸੀ। ਕਹਿੰਦੇ ਨੇ ਜਦੋਂ ਉੱਥੇ ਉਹ ਸੰਸਕਾਰ ਹੋਇਆ ਤਾਂ ਕਈ ਦਿਨ ਲਗਾਤਾਰ ਉੱਥੋਂ ਚੰਦਨ ਦੀ ਖੁਸ਼ਬੂ ਆਉਂਦੀ ਰਹੀ। ਬਹੁਤ ਵੱਡੇ ਵੱਡੇ ਫਿਲਾਸਫਰ ਉੱਥੇ ਆ ਕੇ ਰਿਸਰਚਾਂ ਕਰਦੇ ਨੇ ਵੀ ਇਹ ਗੱਲ, ਇਹ ਕੌਤਕ ਹੋਇਆ ਕਿਵੇਂ। ਸੋ ਇੱਥੇ ਭਾਵ ਸਾਧ ਸੰਗਤ ਜੀ ਇਹ ਹੈ ਵੀ ਇੱਥੇ ਕੋਈ ਕਹੇ ਵੀ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਅਲੋਪ ਕਿਵੇਂ ਹੋ ਗਏ, ਅਸੀਂ ਨਹੀਂ ਮੰਨਦੇ। ਸੋ ਇਹ ਗੱਲਾਂ ਇਹ ਸਾਡੀ ਤੁੱਛ ਬੁੱਧੀ ਨਹੀਂ ਸਮਝ ਸਕਦੀ। ਇਹ ਕੌਤਕ ਤਾਂ ਅੱਜ ਵੀ ਹੁੰਦੇ ਨੇ। ਸਾਧ ਸੰਗਤ ਜੀ, ਗੁਰੂ ਮਹਾਰਾਜ ਤਾਂ ਸੰਤਾਂ ਦੀ ਉਸਤਤ ਵਿੱਚ ਕਹਿੰਦੇ ਨੇ, ਸਾਧ ਕੈ ਸੰਗ ਮੁਖ ਉਜਲ ਹੋਤ, ਸਾਧ ਸੰਗ ਮਲ ਸਗਲੀ ਖੋਤ, ਸਾਧ ਕੈ ਸੰਗ ਮਿਟੈ ਅਭਿਮਾਨ, ਸਾਧ ਕੈ ਸੰਗ ਪ੍ਰਗਟੈ ਸੋ ਗਿਆਨ। ਗੁਰੂ ਮਹਾਰਾਜ ਪੰਜਵੇਂ ਪਾਤਸ਼ਾਹ ਇੱਥੇ ਦੱਸਦੇ ਨੇ, ਗੁਰਮੁਖਾਂ ਦੀ ਸੰਗਤ ਵਿੱਚ ਰਹਿ ਕੇ ਮੁਖ ਉਜਲ ਹੋ ਜਾਂਦੇ ਨੇ, ਕਿਉਂਕਿ ਸਾਧੂ ਜਨਾਂ ਦੇ ਪਾਸ ਰਹਿ ਕੇ ਵਿਕਾਰਾਂ ਦੀ ਸਾਰੀ ਮੈਲ ਮਿਟ ਜਾਂਦੀ ਹੈ ਤੇ ਸਾਧੂਆਂ ਦੀ ਸੰਗਤ ਵਿੱਚ ਹੰਕਾਰ ਦੂਰ ਹੁੰਦਾ ਹੈ ਅਤੇ ਸ੍ਰੇਸ਼ਟ ਗਿਆਨ ਪ੍ਰਗਟ ਹੋ ਜਾਂਦਾ ਹੈ। ਅੱਗੇ ਗੁਰੂ ਮਹਾਰਾਜ ਕਹਿੰਦੇ ਨੇ, ਸਾਧ ਕੈ ਸੰਗ ਬੁਝੈ ਪ੍ਰਭ ਨੇਰਾ, ਸਾਧ ਸੰਗ ਸਭ ਹੋਤ ਨਬੇਰਾ, ਸਾਧ ਕੈ ਸੰਗ ਪਾਏ ਨਾਮ ਰਤਨ, ਸਾਧ ਕੈ ਸੰਗ ਏਕ ਉੱਪਰ ਜਤਨ। ਇੱਥੇ ਗੁਰੂ ਮਹਾਰਾਜ ਸਮਝਾਉਂਦੇ ਨੇ, ਸੰਤਾਂ ਦੀ ਸੰਗਤ ਵਿੱਚ ਪ੍ਰਭੂ ਅੰਗ ਸੰਗ ਵਸਦਾ ਜਾਪਦਾ ਹੈ। ਇਸ ਵਾਸਤੇ ਮੰਦੇ ਸੰਸਕਾਰਾਂ ਜਾਂ ਵਾਸਨਾ ਦਾ ਸਾਰਾ ਨਿਬੇੜਾ ਹੋ ਜਾਂਦਾ ਹੈ।
ਗੁਰਮੁਖਾਂ ਦੀ ਸੰਗਤ ਵਿੱਚ ਮਨੁੱਖ ਨਾਮ ਰੂਪੀ ਰਤਨ ਲੱਭ ਲੈਂਦਾ ਹੈ ਤੇ ਇੱਕ ਪ੍ਰਭੂ ਨੂੰ ਮਿਲਣ ਦਾ ਯਤਨ ਕਰਦਾ ਹੈ। ਅੰਤ ਵਿੱਚ ਗੁਰੂ ਮਹਾਰਾਜ ਕਹਿੰਦੇ ਨੇ, ਸਾਧ ਕੀ ਮਹਿਮਾ ਵਰਨੈ ਕੌਣ ਪ੍ਰਾਨੀ, ਨਾਨਕ ਸਾਧ ਕੀ ਸੋਭਾ ਪ੍ਰਭ ਮਾਹੇ ਸਮਾਨੀ। ਮਹਾਰਾਜ ਕਹਿੰਦੇ ਨੇ, ਸਾਧੂਆਂ ਦੀ ਵਡਿਆਈ ਕਿਹੜਾ ਮਨੁੱਖ ਬਿਆਨ ਕਰ ਸਕਦਾ ਹੈ? ਸਾਧ ਸੰਗਤ ਜੀ, ਅਸੀਂ ਜੇ ਮਹਾਂਪੁਰਖਾਂ ਦੀ ਮਹਿਮਾ ਨੂੰ ਬਿਆਨ ਕਰਨ ਲੱਗ ਜਾਈਏ ਤਾਂ ਅਸੀਂ ਉਹ ਮਹਿਮਾ ਬਿਆਨ ਨਹੀਂ ਕਰ ਸਕਦੇ। ਕਿਉਂ? ਕਿਉਂਕਿ ਗੁਰੂ ਪਾਤਸ਼ਾਹ ਅਗਲੀ ਪੰਕਤੀ ਵਿੱਚ ਦੱਸਦੇ ਨੇ, ਨਾਨਕ ਸਾਧ ਕੀ ਸੋਭਾ ਪ੍ਰਭ ਮਾਹੇ ਸਮਾਨੀ। ਇਹਦਾ ਭਾਵ ਮਹਾਰਾਜ ਕਹਿੰਦੇ ਨੇ, ਸਾਧ ਜਨਾਂ ਦੀ ਸੋਭਾ ਪ੍ਰਭੂ ਦੀ ਸੋਭਾ ਦੇ ਬਰਾਬਰ ਹੋ ਜਾਂਦੀ ਹੈ, ਇਸ ਲਈ ਅਸੀਂ ਉਹਨਾਂ ਦੀ ਸੋਭਾ ਨੂੰ ਬਿਆਨ ਨਹੀਂ ਕਰ ਸਕਦੇ। ਸੋ ਇਸੇ ਤਰ੍ਹਾਂ ਅਸੀਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਸੋਭਾ ਨਹੀਂ ਬਿਆਨ ਕਰ ਸਕਦੇ। ਦੁਨੀਆ ਵਿੱਚ ਬਹੁਤ ਲੋਕਾਂ ਦਾ ਆਗਾਜ਼ ਹੁੰਦਾ ਹੈ, ਜੰਮਣਾ ਮਰਨਾ ਕਰਮਾਂ ਦੇ ਅਨੁਸਾਰ ਲੱਗਿਆ ਰਹਿੰਦਾ ਹੈ, ਪਰ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦਾ ਇਸ ਦੁਨੀਆ ਤੇ ਆਉਣਾ ਕੋਈ ਆਮ ਲੋਕਾਂ ਵਰਗਾ ਨਹੀਂ ਹੈ, ਕਿਉਂਕਿ ਜੇ ਗੁਰੂ ਨਾਨਕ ਸੱਚੇ ਪਾਤਸ਼ਾਹ ਪਰਮਾਤਮਾ ਦੇ ਸਰਗੁਣ ਸਰੂਪ ਨੇ ਤਾਂ ਉਹਨਾਂ ਦੇ ਘਰ ਪੈਦਾ ਹੋਣ ਵਾਲੇ ਵੀ ਅਜ਼ਮਤਾਂ ਤੇ ਰਹਿਮਤਾਂ ਦੇ ਮਾਲਕ ਹੋਣਗੇ। ਜਨਮਾਂ ਜਨਮਾਂ ਦੀ ਬੰਦਗੀ ਹੋਵੇਗੀ ਤਾਂ ਹੀ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਖੁਦ ਖੁਦਾ ਦੀ ਗੋਦ ਮਿਲੀ ਹੈ। ਸਾਧ ਸੰਗਤ ਜੀ, ਅੱਜ ਕੱਲ੍ਹ ਕੁਝ ਲੋਕ ਇਹੋ ਜਿਹੇ ਨੇ ਜਿਨ੍ਹਾਂ ਦੇ ਅੰਦਰ ਰੂਹਾਨੀਅਤ ਦੇ ਨਾਮ ਤੇ ਕੁਝ ਵੀ ਨਹੀਂ, ਤੇ ਉਹ ਬਾਬਾ ਜੀ ਦੇ ਬਾਰੇ ਬਹੁਤ ਭੱਦੇ ਅਲਫਾਜ਼ ਵਰਤਦੇ ਨੇ। ਜੇ ਅਸੀਂ ਗੁਰੂ ਮਹਾਰਾਜ ਜੀ ਨੂੰ ਪੁੱਛੀਏ, ਮਹਾਰਾਜ, ਜਿਹੜੇ ਗੁਰੂ ਘਰ ਦੇ ਸਿੱਖ ਸੇਵਕ ਸਨ, ਪਰਿਵਾਰ ਸੀ, ਅੰਸ ਬੰਸ ਸੀ, ਉਹਨਾਂ ਦਾ ਸਤਿਕਾਰ ਕਰਨਾ ਬਣਦਾ ਹੈ ਕਿ ਨਹੀਂ? ਬੰਦਗੀ ਦੀ ਗੱਲ ਤਾਂ ਬਾਅਦ ਵਿੱਚ ਆਉਂਦੀ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਇਹੀ ਸਮਝ ਲਈਏ ਵੀ ਜੇ ਕੋਈ ਗੁਰੂ ਪਾਤਸ਼ਾਹ ਜੀ ਦੀ ਕੁੱਲ ਦੇ ਵਿੱਚੋਂ, ਅੰਸ਼ ਦੇ ਵਿੱਚੋਂ ਹੋਵੇ ਤਾਂ ਉਹਦਾ ਸਤਿਕਾਰ ਕਿੰਨਾ ਕੁ ਕਰਨਾ ਚਾਹੀਦਾ। ਗੁਰਬਾਣੀ ਦਾ ਫਰਮਾਨ ਹੈ, ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ, ਜਿਨ ਗੁਰੂ ਜਨਿਆ ਮਾਏ। ਇੱਥੇ ਇਹ ਭਾਵ ਹੈ, ਭਾਈ ਮਹਿਤਾ ਕਾਲੂ ਜੀ ਧੰਨ ਨੇ। ਧੰਨ ਧੰਨ ਪਿਤਾ, ਧੰਨ ਧੰਨ ਕੁੱਲ, ਧੰਨ ਧੰਨ ਸੋ ਜਨਨੀ। ਇੱਥੇ ਮਹਾਰਾਜ ਕਹਿੰਦੇ ਨੇ, ਉਹ ਜਿਹੜੀ ਕੁੱਲ ਹੈ ਉਹ ਵੀ ਧੰਨ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਤਾਂ ਉਹ ਸਾਰੀ ਕੁੱਲ ਨੂੰ ਹੀ ਧੰਨ ਕਹਿ ਦਿੱਤਾ। ਸੋ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਵੀ ਧੰਨ ਹੀ ਹਨ। ਹੁਣ ਸਾਧ ਸੰਗਤ ਜੀ, ਗੁਰਬਾਣੀ ਤੋਂ ਉੱਪਰ ਕੋਈ ਵੀ ਨਹੀਂ। ਸਾਡੀ ਵਿਚਾਰਧਾਰਾ ਵੀ ਗੁਰਬਾਣੀ ਤੋਂ ਉੱਪਰ ਥੋੜ੍ਹੀ ਨਾ ਹੈ।
ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਈ। ਜੇ ਗੁਰੂ ਮਹਾਰਾਜ ਸਾਰੀ ਕੁੱਲ ਨੂੰ ਧੰਨ ਕਹਿ ਰਹੇ ਨੇ, ਤਾਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਵੀ ਧੰਨ ਧੰਨ ਹੈ। ਸੋ ਇਹ ਗੱਲ ਮੈਂ ਆਪ ਜੀ ਨੂੰ ਤਾਂ ਦੱਸੀ ਹੈ ਕਿਉਂਕਿ ਕਈ ਲੋਕ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੂੰ ਨਹੀਂ ਮੰਨਦੇ, ਉਹਨਾਂ ਨੂੰ ਧੰਨ ਨਹੀਂ ਆਖਦੇ। ਪਰ ਇੱਥੇ ਤਾਂ ਗੁਰਬਾਣੀ ਉਹ ਸਾਰੀ ਕੁੱਲ ਨੂੰ ਹੀ ਧੰਨ ਕਹਿ ਰਹੀ ਹੈ ਜਿੱਥੇ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ। ਸੋ ਧੰਨ ਨੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਧੰਨ ਨੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ।